ਸਤਿ ਸ਼੍ਰੀ ਅਕਾਲ, ਮੈਂ ਖੁਸ਼ੀ, ਤੁਸੀਂ ਦੇਖ ਰਹੇ ਹੋ AOne Punjabi Tv। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸੰਗੀਤ ਬਾਰੇ, ਜੋ ਕਿ ਸਾਡੀ ਰੂਹ ਦੀ ਖੁਰਾਕ ਹੈ। ਪੰਜਾਬੀ ਸੰਗੀਤ ਇੱਕ ਅਜਿਹਾ ਟੈਲੈਂਟ ਹੈ ਜੋ ਕਿ ਸਾਡੇ ਅੰਦਰ ਹੀ ਹੁੰਦਾ ਹੈ। ਅਜਿਹੇ ਬਹੁਤ ਸਾਰੇ ਪੰਜਾਬੀ ਗਾਇਕ ਨੇ ਜਿਨ੍ਹਾਂ ਦੇ ਕਿ ਇੱਕ ਅਲਾਪ ਨਾਲ ਹੀ ਸਾਡੀ ਰੂਹ ਖੁਸ਼ ਹੋ ਜਾਂਦੀ ਹੈ। ਅਜਿਹੇ ਗਾਇਕਾਂ ਦੀ ਜਿਹੜੀ ਗਾਇਕੀ ਹੈ ਜੁਗਾਂ ਜੁਗਾਂ ਤੱਕ ਅਮਰ ਰਹਿੰਦੀ ਹੈ।
ਕੁੜੀਆਂ ਵਿੱਚ ਰਹਿੰਦੀ ਅੱਜ ਦੇ ਮੁੰਡਿਆਂ ਦੀ ਅੱਖ, ਕੁੜੀਆਂ ਵਿੱਚ ਰਹਿੰਦੀ ਅੱਜ ਦੇ ਮੁੰਡਿਆਂ ਦੀ।
ਜੇਕਰ ਗੱਲ ਕਰੀਏ ਸੋਸ਼ਲ ਮੀਡੀਆ ਦੀ ਤਾਂ ਸੋਸ਼ਲ ਮੀਡੀਆ ਇਸ ਸਮੇਂ ਬਹੁਤ ਹੀ ਪਾਵਰਫੁਲ ਹੈ। ਇਸ ਦੇ ਉੱਪਰ ਜੇਕਰ ਕੋਈ ਵੀ ਵੀਡੀਓ ਅਪਲੋਡ ਕਰ ਦੋ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਵੀਡੀਓਜ਼ ਕਿਤੇ ਦੀਆਂ ਕਿਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਕਰਕੇ ਕੁਝ ਲੋਕ ਫੇਮਸ ਵੀ ਹੋ ਜਾਂਦੇ ਨੇ। ਕੁਝ ਤਾਂ ਅਜਿਹੇ ਲੋਕ ਨੇ ਜੋ ਕਿ ਆਪਣੇ ਅਜੀਬੋ ਗਰੀਬ ਹਰਕਤਾਂ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਫੇਮਸ ਹੋਏ ਨੇ, ਜਿਵੇਂ ਕਿ mukh mantri ਤੇ harman cheema. ਤੇ ਉੱਥੇ ਹੀ ਲੋਕਾਂ ਨੇ ਇਹਨਾਂ ਨੂੰ ਰੁਤਬਾ ਦੇ ਦਿੱਤਾ ਹੈ ਸਿੰਗਰਸ ਦਾ। ਉਹਨਾਂ ਦਾ ਕਹਿਣਾ ਹੈ ਕਿ ਇਹ ਦੋਨੋਂ ਸਿੰਗਰਸ ਨੇ, ਜਦ ਕਿ ਦੋਨੋਂ ਸਿਰਫ ਤਾਂ ਸਿਰਫ ਐਂਟਰਟੇਨਰ ਨੇ ਜੋ ਕਿ ਲੋਕਾਂ ਨੂੰ ਐਂਟਰਟੇਨ ਕਰ ਰਹੇ ਨੇ। ਇਹਨਾਂ ਨੂੰ ਅਸੀਂ ਸਿੰਗਰਸ ਨਹੀਂ, ਸਿਰਫ ਤਾਂ ਸਿਰਫ ਕਾਮੇਡੀਅਨ ਕਹਿ ਸਕਦੇ ਹਾਂ।
ਬਾਦਲ ਦਾ ਸੁਣਾ ਦੇ। ਆਹ ਤਾਂ ਰੰਗ ਸੰਤਰੀ, ਬਣ ਗਿਆ ਮੈਂ mukh mantri, ਵੋਟਾਂ ਵਿੱਚ ਖੜ ਕੇ ਨੀ ਬਾਦਲ ਦਾ ਕੱਛਾ ਪਾੜ ਗਿਆ, ਕੰਡਿਆਂ ਵਿੱਚ ਅੜ ਕੇ ਨੀ ਸਿੱਕੇ ਦੇ ਫੋੜ ਲੜ ਗਿਆ, ਕੱਛੇ ਥਾਣੇ ਵੜ ਕੇ ਨੀ ਸਿੱਕੇ ਦੇ ਫੋੜ।
ਜੀ ਵੀ ਪਿੱਛੇ ਨਹੀਂ ਰਹੇ ਤੇ ਕਿਸੇ ਨੇ ਉਹਨਾਂ ਦੀ ਵੀਡੀਓ।
ਪਰ ਸ਼ਾਇਦ ਅਸੀਂ ਲੋਕ ਭੁੱਲ ਚੁੱਕੇ ਹਾਂ ਕਿ ਅਸਲ ਦੇ ਵਿੱਚ ਗਾਇਕੀ ਕੀ ਹੈ। ਉੱਥੇ ਅੱਜ ਮੈਂ ਤੁਹਾਨੂੰ ਯਾਦ ਦਿਲਾਵਾਂਗੀ ਉਹਨਾਂ ਸਿੰਗਰਾਂ ਦੇ ਬਾਰੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਹਾਰਡ ਵਰਕ ਕੀਤਾ ਹੈ, ਰਿਆਜ਼ ਕੀਤਾ ਹੈ, ਤਾਂ ਜਾ ਕੇ ਉਹ ਇੱਕ ਸਫਲ singer ਬਣੇ ਨੇ। sardool sikander,
ਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਐ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ।
master saleem,
ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ।
feroz khan,
ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਨੀ ਛੱਡ।
Kaler Kanth,
ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ, ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ।
Sudesh Kumari,
ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ, ਖੋਰੇ ਕਰ ਦਿੱਤਾ ਕੀ ਕਿਤੇ ਲੱਗਦਾ ਨਾ ਜੀ ਕੋਈ ਸਜਰੀ ਸਵੇਰੇ ਜੇ ਪਰੌਣਿਆ।
Gurlez Akhtar,
ਵੇ ਮੇਰੇ ਤੋਂ ਬਿਨਾ ਤੂੰ ਵੀ ਹੁਣ ਸਰਦਾ ਨੀ ਬਿੰਦ ਸੋਹਣਿਆ, ਵੇ ਮੇਰੇ ਤੋਂ ਬਿਨਾ ਮਰ ਜੂੰਗੀ ਖਾ ਕੇ ਕੁਝ ਹਾਣੀਆਂ, ਕਿਸੇ ਹੋਰ ਦਾ ਨਾ ਹੋ ਜੀ ਡਾਲਰਾਂ ਨਾ।
Manmohan Waris,
ਉਸ ਰੁੱਖ ਨੂੰ ਵੱਢ ਕੇ ਧੁੱਪੇ ਚਿਹਰਾ ਲੂਸ ਹੋ ਰਿਹਾ ਏ, ਦੱਸ ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ।
Kamal Heer.
ਨੀ ਸੱਗੀ ਫੁੱਲ ਵਾਲੀਏ, ਵਾਲਾ ਪੁੱਛੇ ਤੇਰਾ ਨਾਂ, ਧਰਤੀ ਨੂੰ ਫੁੱਲ ਜਾਣ ਲੱਗਦੇ, ਬਾਬਾ ਰੱਖੇ ਜਿਹੜੀ ਜਿਹੜੀ ਥਾਂ।
ਹੁਣ ਗੱਲ ਕਰਦੇ ਹਾਂ ਉਹਨਾਂ ਦੇ ਬਾਰੇ ਜਿਨ੍ਹਾਂ ਨੂੰ ਅਸੀਂ ਲੋਕਾਂ ਨੇ ਗਾਇਕ ਬਣਾਇਆ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ harman cheema ਦੀ। ਆ ਤੁਸੀਂ ਖੁਦ ਹੀ harman cheema ਦੀਆਂ ਦੇਖ ਲਓ ਹਰਕਤਾਂ।
ਜੀ ਵੀ ਪਿੱਛੇ ਨਹੀਂ ਰਹੇ ਤੇ ਕਿਸੇ ਨੇ ਉਹਨਾਂ ਦੀ ਵੀਡੀਓ।
ਉਹ ਬਾਹਲੀ ਵੇਟ ਨਾ ਕਰਾ ਤੂੰ ਚੰਨਾ ਮੇਰਿਆ, ਉਹ ਜੱਟੀ ਤੈਨੂੰ ਦਿਲੋਂ ਹੀ ਪਿਆਰ ਕਰਦੀ ਆ। ਉਹ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ। ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ। ਉਹ ਤੂੰ ਵੀ ਕੁੜੀਆਂ 'ਚ ਬਸ ਵੱਟ ਹੋਣੇ ਆ, ਤੂੰ ਵੀ ਕੁੜੀਆਂ 'ਚ ਬਸ ਵੱਟ ਹੋਣੇ ਆ, ਮੈਂ ਗੱਲ ਭਾਬੀ ਨਾਲ ਕਰ ਰੱਖੀ ਆ। ਉਹ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ। ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਂ ਹੀ ਲੰਬੀ ਗੁੱਤ ਰੱਖੀ ਆ। ਸ਼ੇਅਰ ਜ਼ਰੂਰ ਕਰਿਓ। Love you all.
Wagon ਤੇ ਰੋਜ਼ ਲਵਾ ਕੇ ਲੈ ਜੂ ਧਾਲੀਵਾਲ ਬਿੱਲੋ, ਜੀ ਵੈਗਨ ਤੇ ਰੋਜ਼ ਲਵਾ ਕੇ ਲੈ ਜੂ ਧਾਲੀਵਾਲ ਬਿੱਲੋ, ਵਿੱਕੀ ਧਾਲੀਵਾਲ ਬਿੱਲੋ, ਪਿੰਡ ਰਸੋਲੀ ਲਾਣੇਦਾਰ ਦੀ ਤੈਨੂੰ ਨੂੰਹ ਬਣਾ ਦਾਂਗੇ।
ਹਾਏ,
ਗੁਰਨਾਮ ਭੁੱਲਰ ਦਾ ਖਾੜਾ ਬੱਲੀਏ ਅੱਜ ਹੀ ਬੁੱਕ ਕਰਾ ਦਾਂਗੇ।
ਚੀਮੇ ਦਾ, ਚੀਮੇ ਦਾ।
ਤੇਰੇ ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਉੱਥੇ ਹੀ ਹੁਣ ਸੁਣੋ harman cheema ਦੇ ਗਾਏ ਹੋਏ ਗੀਤ।
ਸਲੇਟੀਆਂ ਚੇਤਿਆ, ਮੈਨੂੰ ਚੇਤਿਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਚੇਤਿਆ।
ਉੱਥੇ ਹੀ ਲੋਕਾਂ ਵੱਲੋਂ ਦਿੱਤੇ ਹੋਏ ਪੰਪ ਨੇ ਇਸ ਕਾਮੇਡੀਅਨ ਨੂੰ singer ਬਣਾ ਕੇ ਆਸਟ੍ਰੇਲੀਆ ਤੱਕ ਪਹੁੰਚਾ ਦਿੱਤਾ।
Harman cheema ਬਾਈ, ਹੈਪੀ ਜੀਤ ਪੈਂਚਰ, ਸੋ ਹੋਰ ਵੀ ਜਿਹੜੇ ਵੀ ਆਪਣੇ ਨਾਲ ਖੜੇ ਨੇ, ਸੋ ਸਾਰੇ ਉੱਥੇ ਪਹੁੰਚਣਗੇ। ਸੋ ਤੁਹਾਨੂੰ ਸਾਰਿਆਂ ਨੂੰ ਬਾਈ ਜੀ ਹੱਥ ਜੋੜ ਕੇ ਬੇਨਤੀ ਹੈ ਦਿਲੋਂ ਵੀ ਤੁਸੀਂ ਸਾਰਿਆਂ ਨੇ ਸ਼ੋਅ ਤੇ ਪਹੁੰਚਣਾ ਹੈ ਤੇ ਤੁਸੀਂ ਸ਼ੋਅ ਤੇ ਆ ਕੇ ਆਪਣੀਆਂ ਰੌਣਕਾਂ ਲਾਉਣੀਆਂ ਨੇ। ਸੋ thanks ਕਰਦੇ ਹਾਂ ਬਾਈ ਗਿੱਲ ਈਲ ਵਾਲੀਏ ਦਾ, ਗੁਰਵਿੰਦਰ ਭੁੱਲਰ ਵੀਰ ਦਾ ਤੇ ਦੀਪ ਭੱਟੀ ਬਾਈ ਉਹਨਾਂ ਦਾ, ਜਿਨ੍ਹਾਂ ਨੇ ਇੰਨਾ ਬਾਈ ਸਹਿਯੋਗ ਦਿੱਤਾ ਸਾਡੇ ਨਾਲ। ਤੇ ਮੈਂ ਕਹਿੰਦਾ ਜੀ ਆਹ ਲੈ ਚੱਕ ਚੀਮਾ
ਆ ਗਿਆ। ਚੀਮਾ ਉਹ ਕਰਦੇ ਮੇਰੇ ਨਾਲ ਫੈਨਸ, ਇੰਟਰਨੈਸ਼ਨਲ ਫੈਨ ਵਾਲਾ ਉਹ ਕਰਦਾ।
ਆਹ ਕਹਦੇ ਮੈਲਬਰਨ ਆ ਗਿਆ ਚੀਮਾ ਕਰਦੇ।
ਸੋ ਮੇਰੇ ਜਿੰਨੇ ਵੀ ਫੈਨਸ ਨੇ ਸਾਰਿਆਂ ਨੂੰ love you all. Australia, Canada, New York, Melbourne, Toronto, Ontario, United Kingdom, London, Paris, France. I love you all. Thank you so much. Love you all.
ਆਖਰੀ ਦੇ ਵਿੱਚ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਹ ਚੀਜ਼ਾਂ ਜਿਹੜੀਆਂ ਇੰਡੀਆ ਦੇ ਵਿੱਚ ਬਾਈ ਜੀ ਬਹੁਤ ਔਖੀਆਂ ਨੇ। ਸੋ ਮੈਂ thanks ਕਰਦਾ ਮੇਰਾ ਛੋਟਾ ਵੀਰ ਇੰਦਰ ਪੰਡੋਰੀ ਦਾ, ਜਿਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਅੱਜ ਚੀਮੇ ਨੂੰ ਮੈਲਬਰਨ ਦੇ ਵਿੱਚ ਪਹੁੰਚਾਉਣਾ ਤੇ ਉਹਨੂੰ ਇੱਕ ਸਟੇਬਲ ਰੱਖਣਾ, ਠੀਕ ਹੈ ਜੀ, ਇੰਦਰ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਇਹਦੇ ਵਿੱਚ। ਤੇ ਇੱਥੇ ਪਹੁੰਚਾਉਣਾ ਤੇ ਇੱਥੇ ਆ ਕੇ ਗੜਗੰਜ ਮਚਾਉਣਾ, ਤੇ ਇਹ ਮੇਰੇ ਜਿੰਨੇ ਬਾਈ ਗਿੱਲ ਵਾਲੀ ਦਾ ਗਰੁੱਪ ਖੜਾ, ਸੋ ਇਹ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਜੀ। ਸੋ ਮਿਲਦੇ ਆ ਜੀ ਮੈਲਬਰਨ ਵਾਲਿਓ ਸ਼ੋਅ ਦੇ ਉੱਤੇ, ਬਹੁਤ ਛੇਤੀ ਅਨਾਉਂਸਮੈਂਟ ਦਿਆਂਗੇ ਤੇ ਪਹੁੰਚੋ ਜੀ, ਗੜਗੰਜ ਮਚਾਉਣਾ।
ਆ ਲੈ ਚੱਕ ਚੀਮਾ ਆ ਗਿਆ।
Thank you ਜੀ ਸਾਰਿਆਂ ਦਾ ਦਿਲੋਂ ਧੰਨਵਾਦ। ਲਵ you ਜੀ, ਸੱਚੀ ਲਵ you ਆ ਸਾਰਿਆਂ ਨੂੰ।
ਹਾਂਜੀ, ਇੱਕ ਨਵਾਂ ਗਾਣਾ ਆ ਰਿਹਾ ਜੀ ਮੁੰਡੇ ਦਾ, ਉਸ ਤੋਂ ਪਹਿਲਾਂ ਫਰਮਾਇਸ਼ ਆ ਗਈ ਆ ਕਿ ਨਾਸਾ ਵਾਲਾ ਇੱਕ ਵਾਰੀ ਫੇਰ ਸੁਣਾਇਆ ਜਾਵੇ। ਚੀਮਾ ਕਿੱਥੋਂ ਤੱਕ ਮਾਰ ਕਰਦਾ? ਚੀਮਾ ਮੈਲਬੌਰਨ ਦੀ ਸਟੇਜ ਤੱਕ ਮਾਰ ਕਰਦਾ। ਆਉਣ ਦੇ ਚੀਮਾ ਇੱਕ ਵਾਰੀ ਫੇਰ।
ਸਭ ਤੋਂ ਪਹਿਲਾਂ ਤਾਂ ਜੱਗੀ ਢੋਲੀ ਵੀਰੇ ਦਾ ਬਹੁਤ ਬਹੁਤ thank you, ਧੰਨਵਾਦ ਬਾਈ ਜੀ, ਮਿਹਨਤ ਕਰ ਰਹੇ ਨੇ। ਸੋ ਯਾ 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 ਬ్రో ਯਾ, ਉਹ ਅਚਾਨਕ ਨਹੀਂ ਆਉਂਦੇ ਕਦੇ ਚੜ ਕੇ, ਉਹ ਪਹਿਲਾਂ ਹੁਸ਼ਿਆਰ ਕਰਦਾ, ਉਹ ਭਾਵੇਂ ਨਾਸਾ ਵਾਲਿਆਂ ਤੋਂ ਪੁੱਛ ਲਈ, ਉਹ ਚੀਮਾ ਹੈਰੀਟੇਜ ਐਪਿਕ ਤੱਕ ਮਾਰ ਕਰਦਾ। ਉਹ ਭਾਵੇਂ ਨਾਸਾ ਵਾਲਿਆਂ ਤੋਂ ਪੁੱਛ ਲਈ, ਉਹ ਚੀਮਾ ਮੈਲਬਨ ਤੱਕ ਮਾਰ ਕਰਦਾ। ਲਵ you ਜੀ ਸੱਚੀ। ਸੋ ਮੇਰਾ ਨਵਾਂ ਗਾਣਾ ਹੈ ਜੈਕੀ ਗਾਣਾ, ਸੋ ਮੈਂ ਦੋ ਕੁ ਲਾਈਨਾਂ ਰੂਬਰੂ ਕਰਨ ਲੱਗਿਆ। ਉਹ ਹੁਣ ਤਾਂ ਮਿਲ ਜਮਾ ਨਹੀਂ ਹੋਣਾ, ਉਹ ਹੁਣ ਤਾਂ ਮਿਲ ਜਮਾ ਨਹੀਂ ਹੋਣਾ, ਪੱਕਾ ਕੌਣ ਨੂੰ ਗਿਆ ਏ ਦੱਸ ਰਹਿ ਗਈ। ਚਾਚਾ ਤਾਂ ਤੇਰਾ ਪਹਿਲਾਂ ਨਹੀਂ ਸੁਣਾ, ਉੱਤੋਂ ਸ਼ੌਂਕ ਤੇਰੀ ਰੱਖ ਲਿਆ ਤੂੰ ਜੈਕੀ। ਕੀ ਕਰਨਾ ਏ 5 ਮਿੰਟ ਦੇ ਪਿਆਰ ਨੂੰ, ਹਲਕਾ ਵਾਲੇ ਟੀਕੇ ਪਹੁੰਚ ਗਏ ਹਜ਼ਾਰ ਨੂੰ। ਉਹ ਸੰਗਲਾਂ ਨਾ ਬੰਨੇ ਚਮਚੇ, ਉਹ ਸੰਗਲਾਂ ਨਾ ਬੰਨੇ ਚਮਚੇ, ਤੁਹਾਡੇ ਘਰੋਂ ਆ ਕੇ ਮੇਰੇ ਨਾਲ ਲੈ ਗਈ। ਚਾਚਾ ਤਾਂ ਤੇਰਾ ਪਹਿਲਾਂ ਨਹੀਂ ਸੁਣਾ, ਉੱਤੋਂ ਸ਼ੌਂਕ ਤੇਰੀ ਰੱਖ ਲਿਆ ਤੂੰ ਜੈਕੀ। ਸ਼ੌਂਕ ਤੇਰੀ ਰੱਖ ਲਿਆ ਤੂੰ ਜੈਕੀ। ਸੋ thank you ਜੀ, ਇਹ ਲਾਈਨਾਂ ਸੀਗੀਆਂ ਨੇ। ਸੋ ਜਲਦੀ ਰੂਬਰੂ ਕਰਾਂਗੇ ਗਾਣਾ। Love you, thank you so much.
ਅੱਛਾ, ਇੱਕ ਚੀਜ਼ ਰਹਿ ਗਈ ਹੁਣ ਵੀਰੇ, ਸਾਰੇ ਜਿੰਨੇ ਵੀ ਦੇਸ਼ ਆ ਉਹ ਤਾਂ ਫਿਰ ਆਪਣੇ ਰਹਿ ਗਏ ਹਨਾ, ਉਹ ਸਾਰੇ ਵਰਲਡ ਨੂੰ ਲਾਸਟ ਵਾਰੀ ਜਾਂਦੇ ਜਾਂਦੇ ਜਿੰਨੀਆਂ ਵੀ ਕੰਟਰੀਆਂ ਫਿਰ ਚੱਕ ਦੇ ਫੱਟੇ। ਇੰਦਰ ਵੀਰਾ ਕਿੱਥੇ ਆ? ਬਾਬੇ ਮੋਹਰੇ ਆ ਜਾ ਮੇਰਾ ਭਰਾ, ਬਾਬੇ ਚੱਲ ਫਿਰ।
ਸੋ ਮੇਰੇ ਜਿੰਨੇ ਵੀ ਫੈਨਸ ਆਸਟ੍ਰੇਲੀਆ ਤਾਂ ਹੈਗਾ ਹੀ ਆ, Australia, Canada, New York, Melbourne, Toronto, Thailand, Ontario, United Kingdom, London, Paris, France, Melbourne, New York, Iran, Iraq, Epic Heritage, Craigieburn, love you so much. Palmerstown, Tarne Tarne, Nigeria, love you so.
ਉੱਥੇ ਹੀ ਹੁਣ ਗੱਲ ਕਰਦੇ ਹਾਂ mukh mantri ਦੀ। ਇੱਕ 14-15 ਸਾਲ ਦਾ ਮੁੰਡਾ ਜਿਸਨੇ ਕਿ ਆਪਣਾ ਨਾਮ mukh mantri ਰੱਖ ਲਿਆ, ਜਿਸ ਨੂੰ ਕਿ ਸ਼ਾਇਦ mukh mantri ਦੀ ਡੈਜ਼ਿਗਨੇਸ਼ਨ ਦਾ ਵੀ ਚੰਗੀ ਤਰ੍ਹਾਂ ਨਹੀਂ ਪਤਾ। ਆਓ ਸਭ ਤੋਂ ਪਹਿਲਾਂ ਦੇਖਦੇ ਹਾਂ ਧਰਮਪ੍ਰੀਤ ਦੀਆਂ ਕੁਝ ਫਨੀ ਵੀਡੀਓਜ਼।
ਬਾਦਲ ਦਾ ਸੁਣਾ ਦੇ। ਆਹ ਹੈ ਤਾਂ ਰੰਗ ਸੰਤਰੀ, ਬਣ ਗਿਆ ਮੈਂ mukh mantri, ਵੋਟਾਂ ਵਿੱਚ ਖੜ ਕੇ ਨੀ ਬਾਦਲ ਦਾ ਕੱਛਾ ਪਾੜ ਗਿਆ, ਕੰਡਿਆਂ ਵਿੱਚ ਅੜ ਕੇ ਨੀ ਸਿੱਕੇ ਦੇ ਫੋੜ ਲੜ ਗਿਆ, ਕੱਛੇ ਥਾਣੇ ਵੜ ਕੇ ਨੀ ਸਿੱਕੇ ਦੇ ਫੋੜ।
ਉਧਰ ਮਾਣਿਆ।
ਉਮਰ ਦੇ ਹਿਸਾਬ ਨਾਲ, ਸਰੀਰ ਦੇ ਹਿਸਾਬ ਨਾਲ, ਖੁਰਾਕ ਦੇ ਹਿਸਾਬ ਨਾਲ ਪੈਕ ਰੱਖੀ ਜਗਾ।
ਚੰਗਾ, ਇਹ ਨਹੀਂ ਬਿਮਾਰਾ, ਕੋਈ ਬਿਮਾਰਾ ਨਹੀਂ ਲੱਗਣਾ ਕੋਈ।
ਵਰਨਾ ਨਹੀਂ ਸਾਈਡ ਤੇ।
ਆ ਜ਼ਿੰਦਗੀ। ਹਾਏ ਹਾਏ ਤਾਂ ਰੰਗ ਬੜਾ ਚਿੱਟਾ, ਜੇ ਕਰਦਾ ਮਾਰਾ ਇੱਟਾਂ ਨਾਲੇ ਚੋਂ ਕੱਢ ਕੇ ਨੇ, ਡਾਕਟਰ ਨੂੰ ਗੁੱਸਾ ਚੜ ਗਿਆ, ਪਟੀਆਂ ਕਰ ਕਰਕੇ ਨੇ, ਡਾਕਟਰ ਨੂੰ ਗੁੱਸਾ ਚੜ ਗਿਆ। ਇੱਕ ਬੀੜੀ ਤੇ ਦੂਜਾ ਤਮਾਕੂ, ਤੀਜਾ ਮਧੂ ਮਣਕਾ, ਨਿੱਤ ਸ਼ਾਮ ਨੂੰ ਠੇਕੇ ਜਾਂਦਾ ਪਰ ਵੈਲੀ ਹੈਗਾ ਪੱਕਾ। ਸੁੱਖ ਦੇ ਬੂਟੇ ਮਲ ਮਲ ਤੇ ਲੈਂਦਾ ਗੋਲੇ ਝਾੜ ਵੇ ਮਨ ਕੁੜੀਆਂ ਕਹਿੰਦੀਆਂ, ਗੁਰੀ ਰੰਧਾਵਾ ਸਗਟ ਪੈਣਾ ਝਾੜ ਵੇ ਮਨ ਕੁੜੀਆਂ ਕਹਿੰਦੀਆਂ। ਨਕਸ਼ਾ ਚੀਨ ਤੇ ਰੂਸ ਤਾਈਂ ਵੰਡ ਦਿੱਤਾ, ਅਕਲ ਦਿੱਤੀ ਐ ਇੰਗਲਿਸ਼ਤਾਨੀਆਂ ਨੂੰ, ਬਹੁਤਾ ਧਨ ਦਿੱਤਾ ਏ ਅਮਰੀਕਾ ਨੂੰ, ਪਿਆਰ ਦੇਸ਼ ਭਗਤੀ ਦਿੱਤੀ ਏ ਜਾਪਾਨੀਆਂ ਨੂੰ, ਸਾਇੰਸ ਆਈ ਐ ਹਿੱਸੇ ਜਰਮਨ ਦੇ ਤੇ ਹੁਸਨ ਦਿੱਤਾ ਏ ਖਾਸ ਇਰਾਨੀਆਂ ਨੂੰ, ਬਾਕੀ ਬਚੀ ਜੋ ਝੂਠ ਤੇ ਬੇਈਮਾਨੀ ਵੰਡ ਦਿੱਤੀ ਐ ਹਿੰਦੁਸਤਾਨੀਆਂ ਨੂੰ।
ਔਰ ਚੱਲ ਚੱਲ
ਖਲੋਇਆ।
ਚੱਲ ਚੱਲ ਆ ਵੇ ਇੱਧਰ।
ਮੁੰਡਾ ਬੈਠ ਕੇ ਹਮਰ ਵਿੱਚ ਰੋਇਆ, ਚਿੱਤ ਤੇਰਾ ਠਾਰਾ ਗਿਆ।
ਡਾਂਸ ਕਰਕੇ ਵਿਖਾ। ਕਿੱਦਾਂ ਕਿੱਦਾਂ ਕਰਨਾ ਡਾਂਸ?
ਉੱਚੀਆਂ ਨੇ।
ਜਰ ਤੇ ਜਾਨ ਲਵਾ ਚੌਂਕ ਰੱਖਦਾ, ਦਰ ਫੁੱਟ ਦੇ ਬਣਾ ਕੇ ਹਮ ਢੇਰ ਖੜਦੇ, ਢੱਬ ਵਿੱਚ ਗਰਾਂ ਕਰਾਂ ਕਰਾਂ।
ਬੇਸ ਪਾ ਕੇ।
ਨਕਸ਼ਾ ਚੀਨ ਤੇ ਰੂਸ ਤਾਈਂ ਵੰਡ ਦਿੱਤਾ, ਅਕਲ ਦਿੱਤੀ ਐ ਇੰਗਲਿਸ਼ਤਾਨੀਆਂ ਨੂੰ, ਬਹੁਤਾ ਧਨ ਦਿੱਤਾ ਏ ਅਮਰੀਕਾ ਨੂੰ, ਪਿਆਰ ਦੇਸ਼ ਭਗਤੀ ਦਿੱਤੀ ਏ ਜਾਪਾਨੀਆਂ ਨੂੰ, ਸਾਇੰਸ ਆਈ ਐ ਹਿੱਸੇ ਜਰਮਨ ਦੇ ਤੇ ਹੁਸਨ ਦਿੱਤਾ ਏ ਖਾਸ ਇਰਾਨੀਆਂ ਨੂੰ, ਬਾਕੀ ਬਚੀ ਜੋ ਝੂਠ ਤੇ ਬੇਈਮਾਨੀ ਵੰਡ ਦਿੱਤੀ ਐ ਹਿੰਦੁਸਤਾਨੀਆਂ ਨੂੰ।
ਹੁਣ ਸੁਣਦੇ ਹਾਂ mukh mantri ਦੇ ਗਾਏ ਹੋਏ ਗਾਣੇ।
ਭੈਣ ਚੋ ਏਡਾ ਵਧੀਆ ਗਾਣਾ, ਧਮਕ ਜੀ ਵਧਾਓ, ਬੇਹ ਜੀ ਪੜੋ, ਇੱਕ ਵਾਰੀ ਧਮਕ ਵਧਾ ਦੋ, ਭੈਣ ਚੋ ਧਮਕ ਪਵੇ ਜਿਹੜੀ। ਭੈਣ ਚੋ ਏਡਾ ਵਧੀਆ ਗਾਣਾ, ਧਮਕ ਜੀ ਵਧਾਓ।
ਹੋਰ ਕੋਈ।
ਸੋ ਦੋਸਤੋ, ਹੁਣ ਤੁਸੀਂ ਆਪ ਹੀ ਜੱਜ ਕਰ ਸਕਦੇ ਹੋ ਕਿ ਕੌਣ singer ਹੈ ਤੇ ਕੌਣ ਕਾਮੇਡੀਅਨ ਹੈ। ਕਹਿੰਦੇ ਨੇ ਕਿ ਲੋਕਾਂ ਦੀ ਕਚਹਿਰੀ ਸਭ ਤੋਂ ਵੱਡੀ ਕਚਹਿਰੀ ਹੁੰਦੀ ਹੈ। ਹੁਣ ਤੁਸੀਂ ਇਸ ਚੀਜ਼ ਦਾ ਫੈਸਲਾ ਕਰੋ ਕਿ ਅਸੀਂ ਕਿਸ ਨੂੰ ਸਪੋਰਟ ਕਰਨਾ ਹੈ ਐਜ਼ ਏ singer ਤੇ ਕਿਸ ਨੂੰ ਨਹੀਂ, ਕਿਉਂਕਿ ਇਹ ਦੋਨੋਂ ਸਿਰਫ ਤਾਂ ਸਿਰਫ ਕਾਮੇਡੀਅਨ ਨੇ। ਜੇਕਰ ਸਿੰਗਿੰਗ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚ ਨਾ ਕੋਈ ਸੁਰ ਹੈ ਤੇ ਨਾ ਹੀ ਕੋਈ ਤਾਲ ਹੈ। ਸਿਰਫ ਤਾਂ ਸਿਰਫ ਇਹ ਆਪ ਲੋਕਾਂ ਨੂੰ ਐਂਟਰਟੇਨ ਕਰਕੇ ਅੱਗੇ ਨਿਕਲੇ ਨੇ ਤੇ ਸਿਰਫ ਐਂਟਰਟੇਨ ਕਰਕੇ ਹੀ ਲੋਕ ਇਹਨਾਂ ਨੂੰ ਪਸੰਦ ਕਰ ਰਹੇ ਨੇ। ਪਰ ਇਹਨਾਂ ਨੂੰ ਸਿੰਗਰਾਂ ਦਾ ਰੁਤਬਾ ਦੇਣਾ, ਸਿੰਗਰਾਂ ਦੇ ਨਾਮ ਦੇ ਨਾਲ ਇਹਨਾਂ ਨੂੰ ਜੋੜਨਾ, ਇਹ ਬਹੁਤ ਹੀ ਵੱਡੀ ਸ਼ਰਮ ਵਾਲੀ ਗੱਲ ਹੈ ਉਹਨਾਂ ਸਿੰਗਰਾਂ ਤੇ ਜਿਹੜੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਹਾਰਡ ਵਰਕ ਕਰਦੇ ਨੇ, ਸਿਰਫ ਤਾਂ ਸਿਰਫ ਸਕਸੈਸ ਤੱਕ ਪਹੁੰਚਣ ਦੇ ਲਈ ਬਹੁਤ ਜ਼ਿਆਦਾ ਰਿਆਜ਼ ਕਰਦੇ ਨੇ ਰਾਤੋਂ ਰਾਤ, ਤਾਂ ਕਿ ਉਹ ਵੀ ਇੱਕ ਵਧੀਆ singer ਆਪਣੀ ਜ਼ਿੰਦਗੀ ਦੇ ਵਿੱਚ ਬਣ ਸਕਣ। ਸੋ ਦੋਸਤੋ, ਹੁਣ ਤੁਸੀਂ ਖੁਦ ਇਸ ਚੀਜ਼ ਦਾ ਡਿਫਰੈਂਸ ਕਰੋ ਕਿ ਕੌਣ singer ਹੈ ਤੇ ਕੌਣ ਕਾਮੇਡੀਅਨ ਹੈ ਤੇ ਅਸੀਂ ਕਿਸ ਨੂੰ ਕਿਸ ਨਾਮ ਦੇ ਨਾਲ ਜਾਣਨਾ ਹੈ।